ਇੱਥੇ ਵਾਲਪੇਪਰ ਐਂਡ ਸਟਾਈਲ ਵਾਲੀ ਆਪਸ਼ਨ ਹੈਗੀ ਆ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਹੇਠਾਂ ਤੁਸੀਂ ਇੱਥੇ ਦੇਖੋ ਬਾਈ ਜੀ ਪੰਜਾਬੀ ਲਿਖਿਆ ਹੋਇਆ ਹੈ ਅਤੇ ਲੋਗੋ ਲੱਗਿਆ ਹੋਇਆ ਹੈ। ਇਹ ਮੈਂ ਲੋਗੋ ਲਗਾਇਆ ਹੋਇਆ ਤੇ ਬਾਈ ਜੀ ਪੰਜਾਬੀ ਆਪਾਂ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਆਪਾਂ ਇੱਥੇ ਕੋਈ ਵੀ ਆਪਣਾ ਨਾਮ ਲਿਖ ਸਕਦੇ ਹਾਂ, ਕਿਸੇ ਵੀ ਭਾਸ਼ਾ ਦੇ ਵਿੱਚ ਲਿਖ ਸਕਦੇ ਹਾਂ, ਕਿਸੇ ਵੀ ਸਟਾਈਲ ਦੇ ਵਿੱਚ ਲਿਖ ਸਕਦੇ ਹਾਂ, ਕਿਸੇ ਵੀ ਰੰਗ ਦੇ ਵਿੱਚ ਲਿਖ ਸਕਦੇ ਹਾਂ। ਤਾਂ ਇਸ ਦੇ ਲਈ ਜਿੱਥੇ ਬਾਈ ਜੀ ਪੰਜਾਬੀ ਲਿਖਿਆ ਹੋਇਆ, ਤੁਹਾਨੂੰ ਲੋਗੋ ਵੀ ਨਜ਼ਰ ਆ ਰਿਹਾ ਹੈ, ਇੱਥੇ ਆਲਵੇਜ਼ ਔਨ ਡਿਸਪਲੇ ਵਾਲੀ ਆਪਸ਼ਨ ਹੈ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੋ ਸਕਦਾ ਹੈ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਇਹ ਆਲਵੇਜ਼ ਔਨ ਡਿਸਪਲੇ ਵਾਲੀ ਆਪਸ਼ਨ ਬਾਈ ਡਿਫਾਲਟ ਬੰਦ ਹੋਵੇ। ਇਹ ਜੇਕਰ ਬੰਦ ਹੋਈ ਤਾਂ ਇਸ ਤਰ੍ਹਾਂ ਨਜ਼ਰ ਆਵੇਗੀ। ਤਾਂ ਆਪਾਂ ਇਸ ਆਪਸ਼ਨ ਨੂੰ ਚਾਲੂ ਕਰ ਲੈਣਾ ਹੈ। ਚਾਲੂ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਉੱਪਰ ਦੋ ਮੋਡ ਦੇ ਵਿੱਚ ਦੋ ਆਪਸ਼ਨਾਂ ਹੈ, ਸੀਮਲੈਸ ਅਤੇ ਕਲਾਸਿਕ ਦੀ। ਕਲਾਸਿਕ ਵਾਲੀ ਆਪਸ਼ਨ ਦੇ ਵਿੱਚ ਜਦੋਂ ਤੁਸੀਂ ਕੋਈ ਆਪਾਂ ਚੀਜ਼ ਲਿਖ ਲਵਾਂਗੇ ਤਾਂ ਇੱਥੇ ਨਜ਼ਰ ਆਉਣ ਲੱਗ ਜਾਵੇਗੀ। ਫਿਲਹਾਲ ਇੱਥੇ ਬਾਈ ਜੀ ਪੰਜਾਬੀ ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ। ਤਾਂ ਆਪਾਂ ਹੇਠਾਂ ਜਾਵਾਂਗੇ। ਹੇਠਾਂ ਜਾਣ ਤੋਂ ਬਾਅਦ ਪਰਸਨਲਾਈਜ਼ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆਵੇਗੀ। ਤਾਂ ਇੱਥੇ ਕਈ ਚੀਜ਼ਾਂ ਹੈ, ਇਹਨਾਂ ਨੂੰ ਆਪਾਂ ਖੱਬੇ ਹੱਥ ਸਕਰੋਲ ਕਰਕੇ ਲੈ ਕੇ ਜਾਵਾਂਗੇ। ਤਾਂ ਇੱਥੇ ਹੁਣ ਇੱਥੇ ਦੋ ਆਪਸ਼ਨਾਂ ਨਜ਼ਰ ਆ ਰਹੀਆਂ, ਇੱਕ ਟੈਕਸਟ ਵਾਲੀ ਅਤੇ ਇੱਕ ਟੈਕਸਟ ਐਂਡ ਇਮੇਜ ਵਾਲੀ। ਹੁਣ ਜਿਸ ਤਰ੍ਹਾਂ ਮੈਂ ਆਪਣੇ ਮੋਬਾਈਲ ਦੇ ਉੱਪਰ ਬਾਈ ਜੀ ਪੰਜਾਬੀ ਦਾ ਲੋਗੋ ਵੀ ਲਗਾਇਆ ਹੋਇਆ ਤੇ ਬਾਈ ਜੀ ਪੰਜਾਬੀ ਲਿਖਿਆ ਵੀ ਹੋਇਆ ਹੈ, ਇਹ ਟੈਕਸਟ ਐਂਡ ਇਮੇਜ ਵਾਲੀ ਆਪਸ਼ਨ ਨੂੰ ਚੂਜ਼ ਕਰਕੇ ਲਿਖਿਆ ਹੈ। ਜੇਕਰ ਤੁਸੀਂ ਇਕੱਲੀ ਟੈਕਸਟ ਇਕੱਲਾ ਲਿਖਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਟੈਕਸਟ ਵਾਲੀ ਆਪਸ਼ਨ ਦੇ ਉੱਪਰ ਜਾਓਗੇ। ਜੇਕਰ ਤੁਸੀਂ ਕੋਈ ਫੋਟੋ ਵੀ ਲਗਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਟੈਕਸਟ ਐਂਡ ਇਮੇਜ ਵਾਲੀ ਆਪਸ਼ਨ ਦੇ ਉੱਪਰ ਜਾਓਗੇ।